ਨਸਰੂ ਮਨਸੂਰ ਗੁਰੂ ਗੋਬਿੰਦ ਸਿੰਘ, ਇਜ਼ਦੀ ਮਨਜੂਰ ਗੁਰੂ ਗੋਬਿੰਦ ਸਿੰਘ, ਹੱਕ ਰਾ ਗੰਜੂਰ ਗੁਰੂ ਗੋਬਿੰਦ ਸਿੰਘ, ਜੁਮਲਾ ਫੈਜ਼ ਨੂਰ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਗਾਹ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਸਾਹਿਬ ਕਮਾਲ, ਦਸ਼ਮੇਸ਼ ਪਿਤਾ, ਪੁੱਤਰਾਂ ਦੇ ਦਾਨੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਅਨੰਦਪੁਰ ਸਾਹਿਬ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕਰ ਰਹੇ ਨੇ। ਔਰੰਗਜ਼ੇਬ ਕੱਟੜ ਸ਼ਰਈ ਮੁਸਲਮਾਨ ਸੀ। ਉਹਨੂੰ ਕਿਸੇ ਕਲਾ ਜਾਂ ਕੋਮਲ ਹੁਨਰ ਨਾਲ ਪਿਆਰ ਨਹੀਂ ਸੀ, ਨਾ ਸਾਹਿਤ ਨਾਲ ਪ੍ਰੇਮ ਸੀ, ਪਰ ਕੁਰਾਨ ਸ਼ਰੀਫ ਪੜ੍ਹਨ ਸੁਣਨ ਅਤੇ ਉਹਦੇ ਅਰਥ ਜਾਣਨ ਦੀ ਉਹਨੂੰ ਬੜੀ ਲਗਨ ਸੀ। ਉਹਦੇ ਦਰਬਾਰ ਵਿੱਚ ਕਈ ਆਲਮ ਵਿਦਵਾਨ ਰਹਿੰਦੇ ਸਨ, ਜਿਨ੍ਹਾਂ ਨਾਲ ਉਹਦੀ ਧਰਮ ਚਰਚਾ ਚੱਲਦੀ ਰਹਿੰਦੀ ਸੀ। ਇੱਕ ਦਿਨ ਕੁਰਾਨ ਸ਼ਰੀਫ ਦੀਆਂ ਆਇਤਾਂ ਦੇ ਅਰਥਾਂ ਤੇ ਵਿਚਾਰ ਕਰਦੇ ਕਰਦੇ ਇੱਕ ਲਫ਼ਜ਼ ਆਇਆ, ਜਿਹਦੇ ਤੇ ਮੌਲਾਨਿਆਂ ਦੇ ਦੱਸੇ ਅਰਥ ਨਾਲ ਬਾਦਸ਼ਾਹ ਦੀ ਤਸੱਲੀ ਨਾ ਹੋਈ। ਸਾਰੇ ਆਲਮ ਤੇ ਵਿਦਵਾਨ ਆਪਣੀ ਆਪਣੀ ਸਮਝ ਅਨੁਸਾਰ ਅਰਥ ਕੱਢਦੇ ਰਹੇ, ਪਰ ਬਾਦਸ਼ਾਹ ਨੂੰ ਕੋਈ ਵੀ ਠੀਕ ਨਾ ਜਚਿਆ। ਸ਼ਹਿਜ਼ਾਦਾ ਮੁਅੱਜ਼ਮ ਨੂੰ ਵੀ ਵਿੱਦਿਆ ਤੇ ਸਾਹਿਤ ਨਾਲ ਬੜਾ ਪ੍ਰੇਮ ਸੀ। ਉਹ ਵੀ ਅਰਬੀ ਤੇ ਫਾਰਸੀ ਦਾ ਉੱਚਾ ਵਿਦਵਾਨ ਮੰਨਿਆ ਜਾਂਦਾ ਸੀ। ਬਾਦਸ਼ਾਹ ਨੇ ਉਹਦੇ ਕੋਲੋਂ ਦਾ ਉਹ ਸ਼ਬਦ ਦੀ ਤਸ਼ਰੀਹ ਪੁੱਛੀ। ਸ਼ਹਿਜ਼ਾਦੇ ਨੇ ਆਖਿਆ ਵੀ ਮੈਂ ਵਿਚਾਰ ਕਰਕੇ ਤੀਜੇ ਪਹਿਰ ਇਹਦੇ ਅਰਥ ਦੱਸਾਂਗਾ। ਘਰ ਆ ਕੇ ਸ਼ਹਿਜ਼ਾਦੇ ਨੇ ਆਪਣੇ ਮੀਰ ਮੁਨਸ਼ੀ ਭਾਈ ਨੰਦ ਲਾਲ ਨਾਲ ਵਿਚਾਰ ਕੀਤੀ। ਭਾਈ ਜੀ ਨੇ ਝੱਟ ਉਹਦੇ ਲਫ਼ਜ਼ ਦੇ ਅਰਥ ਦੱਸ ਦਿੱਤੇ ਅਤੇ ਤਸ਼ਰੀਹ ਕਰ ਦਿੱਤੀ, ਵਿਆਖਿਆ ਕਰਤੀ। ਸ਼ਹਿਜ਼ਾਦਾ ਅਰਥ ਸਮਝ ਕੇ ਬੜਾ ਖੁਸ਼ ਹੋਇਆ। ਉਹਨੇ ਭਾਈ ਨੰਦ ਲਾਲ ਦਾ ਬੜਾ ਮਾਣ ਆਦਰ ਕੀਤਾ, ਕੀਮਤੀ ਖਿੱਲਤ ਦਿੱਤੀ। ਤੀਜੇ ਪਹਿਰ ਸ਼ਹਿਜ਼ਾਦਾ ਆਪਣੇ ਪਿਤਾ ਔਰੰਗਜ਼ੇਬ ਪਾਸ ਗਿਆ।
ਉਸ ਪਦ ਦੇ ਅਰਥ ਅਤੇ ਵਿਆਖਿਆ ਕਰਕੇ ਸੁਣਾਤੀ। ਔਰੰਗਜ਼ੇਬ ਬੜਾ ਖੁਸ਼ ਹੋਇਆ, ਨਾਲੇ ਹੈਰਾਨ ਵੀ। ਉਹਨੇ ਸ਼ਹਿਜ਼ਾਦੇ ਨੂੰ ਪੁੱਛਿਆ ਵੀ ਇਹ ਅਰਥ ਤੂੰ ਆਪ ਕੀਤੇ ਨੇ ਕਿ ਕਿਸੇ ਕੋਲੋਂ ਪੁੱਛੇ ਨੇ? ਉਹਨੇ ਉੱਤਰ ਦਿੱਤਾ, ਸ਼ਹਿਜ਼ਾਦਾ ਮੁਅੱਜ਼ਮ ਨੇ ਦੱਸਿਆ ਵੀ ਜਹਾਂ ਪਨਾਹ, ਇਹ ਅਰਥ ਅਤੇ ਵਿਆਖਿਆ ਮੇਰੇ ਮੀਰ ਮੁਨਸ਼ੀ ਨੰਦ ਲਾਲ ਨੇ ਕੀਤੀ ਹੈ। ਬਾਦਸ਼ਾਹ ਆਂਹਦਾ, ਤੇਰਾ ਇਹ ਮੀਰ ਮੁਨਸ਼ੀ ਬੜਾ ਆਲਮ ਮਾਲੂਮ ਹੁੰਦਾ, ਮੈਂ ਉਹਨੂੰ ਵੇਖਣਾ ਚਾਹੁੰਦਾ, ਕੱਲ੍ਹ ਮੇਰੇ ਕੋਲ ਲੈ ਕੇ ਆਓ। ਦੂਜੇ ਦਿਨ ਸ਼ਹਿਜ਼ਾਦਾ ਮੁਅੱਜ਼ਮ ਭਾਈ ਨੰਦ ਲਾਲ ਨੂੰ ਦਰਬਾਰ ਵਿੱਚ ਲੈ ਗਿਆ। ਉਹਨੂੰ ਸ਼ਹਿਨਸ਼ਾਹ ਦੇ ਸਾਹਮਣੇ ਹਾਜ਼ਰ ਕੀਤਾ। ਔਰੰਗਜ਼ੇਬ ਨੰਦ ਲਾਲ ਨੂੰ ਵੇਖ ਕੇ ਬੜਾ ਖੁਸ਼ ਹੋਇਆ। ਉਹਨੇ ਉਹਦੀ ਸਿਆਣਪ ਦੀ ਬੜੀ ਤਾਰੀਫ ਕੀਤੀ। ਬਾਦਸ਼ਾਹ ਨੇ ਉਸ ਪਦ ਬਾਰੇ ਮੁੜ ਜ਼ਿਕਰ ਛੇੜਿਆ। ਭਾਈ ਨੰਦ ਲਾਲ ਨੇ ਉਹਦੀ ਖੋਲ੍ਹ ਕੇ ਵਿਆਖਿਆ ਕਰਤੀ। ਭਾਈ ਸਾਹਿਬ ਦੀ ਅਰਬੀ ਫਾਰਸੀ ਦੀ ਗੂੜ੍ਹ ਵਿਦਵਤਾ ਨੂੰ ਵੇਖ ਕੇ ਬਾਦਸ਼ਾਹ ਹੈਰਾਨ ਰਹਿ ਗਿਆ। ਉਹਨੇ ਉਹਨਾਂ ਦਾ ਬੜਾ ਸਨਮਾਨ ਕੀਤਾ ਤੇ ਪੰਜ ਸੌ ਰੁਪਈਏ ਇਨਾਮ ਵਜੋਂ ਦਿੱਤੇ। ਪਰ ਔਰੰਗਜ਼ੇਬ ਦੇ ਅੰਦਰ ਖੋਟ ਭਰਿਆ ਹੋਇਆ ਸੀ। ਉਹਦਾ ਮੁਤਅੱਸਬੀ ਦਿਲ ਇਹ ਗੱਲ ਨੂੰ ਬਰਦਾਸ਼ਤ ਨਾ ਕਰ ਸਕਿਆ ਕਿ ਇੰਨਾ ਉੱਚਾ ਵਿਦਵਾਨ ਮੁਸਲਮਾਨ ਹੋਣ ਦੀ ਥਾਂ ਤੇ ਹਿੰਦੂ ਹੋਵੇ। ਭਾਈ ਨੰਦ ਲਾਲ ਦੇ ਵਿਦਿਆ ਹੋਣ ਤੋਂ ਬਾਅਦ ਉਹਨੇ ਸ਼ਹਿਜ਼ਾਦਾ ਮੁਅੱਜ਼ਮ ਨੂੰ ਆਪਣੇ ਦਿਲ ਦੀ ਗੱਲ ਦੱਸੀ। ਹੁਕਮ ਕੀਤਾ, ਜਿਵੇਂ ਹੋ ਸਕੇ ਲੋਭ ਜਾਂ ਧਮਕੀ ਨਾਲ ਨੰਦ ਲਾਲ ਨੂੰ ਇਸਲਾਮ ਦੇ ਦਾਇਰੇ ਵਿੱਚ ਲੈ ਕੇ ਆਓ। ਪਰ ਸ਼ਹਿਜ਼ਾਦਾ ਮੁਅੱਜ਼ਮ ਆਪਣੇ ਬਾਪ ਵਾਂਗ ਮੁਤਅੱਸਬੀ ਨਹੀਂ ਸੀ। ਉਹ ਕਿਸੇ ਆਦਮੀ ਨੂੰ ਉਹਦੀ ਮਰਜ਼ੀ ਤੋਂ ਬਿਨਾਂ ਧਰਮ ਬਦਲਣ ਤੇ ਮਜਬੂਰ ਕਰਨਾ ਚੰਗਾ ਨਹੀਂ ਸੀ ਸਮਝਦਾ। ਉਹਨੇ ਘਰ ਆ ਕੇ ਭਾਈ ਨੰਦ ਲਾਲ ਨੂੰ ਬਾਦਸ਼ਾਹ ਦੀ ਨੀਅਤ ਬਾਰੇ ਦੱਸਿਆ। ਉਹਨੂੰ ਸਲਾਹ ਦਿੱਤੀ ਵੀ ਉਹ ਆਗਰੇ ਤੋਂ ਚੁੱਪਚਾਪ ਨਿਕਲ ਜਾਵੇ ਅਤੇ ਕਿਸੇ ਦੂਰ ਦੇ ਇਲਾਕੇ 'ਚ ਜਾ ਕੇ ਟਿਕ ਜੇ। ਉਹਨੇ ਆਖਿਆ, ਮੈਂ ਤੁਹਾਡੀ ਵਿਦਵਤਾ ਦੀ ਕਦਰ ਕਰਦਾ, ਇਸ ਲਈ ਤੁਹਾਡੇ ਤੇ ਜ਼ਬਰ ਨਹੀਂ ਕਰ ਸਕਦਾ। ਮੈਂ ਤੁਹਾਡੀਆਂ ਸੇਵਾਵਾਂ ਨੂੰ ਨਹੀਂ ਭੁੱਲਣ ਲੱਗਾ। ਜਦੋਂ ਖੁਦਾ ਮੈਨੂੰ ਕੁਝ ਤਾਕਤ ਤੇ ਇਖਤਿਆਰ ਦੇਵੇਗਾ ਤਦ ਮੈਨੂੰ ਜ਼ਰੂਰ ਆ ਕੇ ਮਿਲਣਾ, ਮੈਂ ਪੂਰੀ ਕਦਰ ਪਾਵਾਂਗਾ। ਭਾਈ ਜੀ ਨੇ ਸ਼ਹਿਜ਼ਾਦੇ ਦਾ ਧੰਨਵਾਦ ਕੀਤਾ। ਉਹਦੇ ਪਾਸੋਂ ਵਿਦਿਆ ਲੈ ਕੇ ਆਪਣੇ ਮਿੱਤਰ ਦਰੋਗਾ ਗਿਆਸੁਦੀਨ ਨੂੰ ਮਿਲਣ ਗਏ। ਉਹਨਾਂ ਦਾ ਸਤਸੰਗੀ ਸੀ, ਜਾਤ ਦਾ ਉਹ ਸੈਯਦ ਸੀ। ਆਗਰੇ ਦੇ ਸ਼ਾਹੀ ਅਸਤਬਾਲ ਦਾ ਅਮੀਰ ਦਰੋਗਾ ਸੀ। ਮਾਰਫਤ ਨਾਲ ਲਗਾਅ ਹੋਣ ਕਰਕੇ ਉਹਦਾ ਭਾਈ ਨੰਦ ਲਾਲ ਨਾਲ ਪਿਆਰ ਪੈ ਗਿਆ ਸੀ। ਸੂਫੀ ਮੱਤ ਵੱਲ ਉਹਦਾ ਝੁਕਾਅ ਸੀ, ਇਸ ਲਈ ਇਸ਼ਕ ਹਕੀਕੀ ਦਾ ਪਾਂਧੀ ਬਣਿਆ ਸੀ।
ਭਾਈ ਨੰਦ ਲਾਲ ਦੀ ਸੰਗਤ ਵਿੱਚ ਉਸ ਨੂੰ ਨਾਮ ਦੀ ਪ੍ਰਾਪਤੀ ਹੋ ਚੁੱਕੀ ਸੀ। ਨਾਮ ਜਪ ਕੇ ਸੁਖ ਦਾ ਅਨੁਭਵ ਹੋ ਚੁੱਕਾ ਸੀ। ਜਦੋਂ ਭਾਈ ਨੰਦ ਲਾਲ ਨੇ ਆਪਣੀ ਔਕੜ ਉਹਨੂੰ ਦੱਸੀ, ਉਹ ਬੜਾ ਉਦਾਸ ਹੋਇਆ। ਉਹ ਭਾਈ ਜੀ ਨੂੰ ਆਪਣੇ ਮਨ ਵਿੱਚ ਗੁਰੂ ਧਾਰ ਚੁੱਕਾ ਸੀ। ਸੋ ਜਦੋਂ ਭਾਈ ਜੀ ਨੇ ਆਗਰੇ ਤੋਂ ਚਲੇ ਜਾਣ ਦੀ ਗੱਲ ਦੱਸੀ ਤਾਂ ਉਹ ਵੀ ਉਹਨਾਂ ਦੇ ਨਾਲ ਚੱਲਣ ਲਈ ਤਿਆਰ ਹੋ ਪਿਆ। ਭਾਈ ਜੀ ਨੇ ਉਹਨੂੰ ਸਮਝਾਇਆ ਕਿ ਉਹਦਾ ਐਵੇਂ ਜਾਣਾ ਠੀਕ ਨਹੀਂ ਹੋਵੇਗਾ, ਅਸੀਂ ਪਹਿਲਾਂ ਆਨੰਦਪੁਰ ਚੱਲਦੇ ਹਾਂ, ਤੁਸੀਂ ਬਾਅਦ ਵਿੱਚ ਛੁੱਟੀ ਲੈ ਕੇ ਪਹੁੰਚ ਜਾਣਾ। ਦਰੋਗਾ ਉਹਨਾਂ ਦਾ ਵਿਛੋੜਾ ਝੱਲਣ ਤੋਂ ਅਸਮਰੱਥ ਸੀ, ਪਰ ਗੁਰੂ ਦਾ ਹੁਕਮ ਜਾਣ ਕੇ ਠਹਿਰ ਗਿਆ। ਭਾਈ ਨੰਦ ਲਾਲ ਆਪਣੇ ਗਜਨੀ ਤੋਂ ਨਾਲ ਆਏ ਹੋਏ ਵਫਾਦਾਰ ਸੇਵਕ ਨੂੰ ਨਾਲ ਲੈ ਕੇ ਰਾਤ ਦੇ ਸਮੇਂ ਆਗਰੇ ਤੋਂ ਨਿਕਲ ਪਏ ਅਤੇ ਮੰਜ਼ਲਾਂ ਮਾਰਦੇ ਅਨੰਦਪੁਰ ਵੱਲ ਚੱਲ ਪਏ। ਨਿਮਕ ਹਲਾਲ ਸੇਵਕ, ਜਿਹਨੂੰ ਭਾਈ ਸਾਹਿਬ ਸਿੱਖੀ ਦਾਨ ਕਰਕੇ ਗੁਰਸਿੱਖ ਬਣਾ ਚੁੱਕੇ ਸਨ, ਰਸਤੇ ਵਿੱਚ ਬਿਮਾਰ ਹੋ ਕੇ ਗੁਰਪੁਰੀ ਸਿਧਾਰ ਗਿਆ। ਭਾਈ ਜੀ ਉਹ ਸੇਵਕ ਨੂੰ ਪੁੱਤਰ ਦੇ ਤੁਲ ਜਾਣਦੇ, ਪਿਆਰ ਕਰਦੇ ਸਨ। ਉਹਦੇ ਵਿਛੋੜੇ ਦੇ ਜਾਣ ਤੇ ਆਪ ਦਾ ਮਨ ਵੈਰਾਗ ਵਿੱਚ ਆ ਗਿਆ। ਆਪ ਉਹਦਾ ਅੰਤਮ ਸੰਸਕਾਰ ਕਰਕੇ ਉਸੇ ਸਥਾਨ ਤੇ ਰੁਕ ਗਏ, ਪਰ ਸੁਰਤ ਗੁਰੂ ਚਰਨਾਂ ਵਿੱਚ ਜੁੜੀ ਹੋਈ ਸੀ। ਹਰ ਵੇਲੇ ਸਮਾਧੀ ਜੀ ਦੀ ਅਵਸਥਾ ਵਿੱਚ ਗੁਆਚੇ ਰਹਿੰਦੇ। ਕਈ ਦਿਨ ਬੀਤ ਗਏ। ਦਰੋਗਾ ਗਿਆਸੁਦੀਨ ਆਪ ਦੇ ਮਗਰ ਅਨੰਦਪੁਰ ਆ ਰਿਹਾ ਸੀ। ਇੱਥੇ ਹੀ ਦੋਵਾਂ ਦਾ ਮੇਲ ਹੋ ਗਿਆ ਤੇ ਫਿਰ ਦੋਵੇਂ ਸੱਜਣ ਰਲ ਕੇ ਅਨੰਦਪੁਰ ਪਹੁੰਚੇ। ਭਾਈ ਨੰਦ ਲਾਲ ਬੰਦਗੀ ਤੇ ਸਿਮਰਨ ਉੱਤੇ ਫਾਰਸੀ ਵਿੱਚ ਬੈਤ ਦੀ ਤਰਜ਼ ਉੱਪਰ ਸ਼ੇਰ ਲਿਖਿਆ ਕਰਦੇ ਸਨ। ਆਪ ਨੇ ਇਹਨਾਂ ਸ਼ੇਰਾਂ ਦੇ ਸੰਗ੍ਰਹਿ ਦਾ ਨਾਂ ਬੰਦਗੀ ਨਾਮਾ ਰੱਖਿਆ। ਹੁਣ ਜਦੋਂ ਆਪ ਅਨੰਦਪੁਰ ਪੁੱਜੇ, ਠਿਕਾਣਾ ਆਦਿ ਬਣਾ ਕੇ ਸਤਿਗੁਰਾਂ ਦੀ ਹਜ਼ੂਰੀ ਵਿੱਚ ਹਾਜ਼ਰ ਹੋਏ। ਉਹ ਸੰਗ੍ਰਹਿ ਦੀ ਪੋਥੀ ਗੁਰੂ ਸਾਹਿਬ ਦੇ ਅੱਗੇ ਰੱਖ ਕੇ ਚਰਨਾਂ ਤੇ ਢਹਿ ਪਏ। ਮਹਾਰਾਜ ਜੀ ਨੇ ਬੜਾ ਪਿਆਰ ਦਿੱਤਾ। ਆਪ ਫੜ ਕੇ ਸਿਰ ਉੱਚਾ ਕੀਤਾ, ਪੁਸਤਕ ਚੁੱਕ ਕੇ ਵੇਖੀ, ਕੁਝ ਸ਼ੇਰ ਪੜ੍ਹੇ, ਬੜੇ ਖੁਸ਼ ਹੋਏ। ਫਿਰ ਆਗਿਆ ਕੀਤੀ, ਸੰਗਤ ਵਿੱਚ ਪੜ੍ਹ ਕੇ ਸੁਣਾਓ। ਭਾਈ ਜੀ ਨੇ ਖੜ੍ਹੇ ਹੋ ਕੇ ਸਾਰੀ ਪੋਥੀ ਦੀਵਾਨ ਵਿੱਚ ਬੈਠੇ ਵਿਦਵਾਨਾਂ ਤੇ ਸਾਰੀ ਸੰਗਤ ਨੂੰ ਸੁਣਾਈ। ਸੰਗਤ ਦੰਗ ਰਹਿ ਗਈ। ਗੁਰਮਤਿ ਦੇ ਸਿਧਾਂਤ ਅਤੇ ਗੁਰਬਾਣੀ ਦੀਆਂ ਤੁਕਾਂ ਨੂੰ ਬੜੇ ਸੁੰਦਰ ਢੰਗ ਨਾਲ ਫਾਰਸੀ ਵਿੱਚ ਬਿਆਨਿਆ ਸੀ। ਕਦਰਦਾਰ ਸਾਹਿਬ ਜੀ ਬੜੇ ਪ੍ਰਸੰਨ ਹੋਏ।
ਆਪ ਜੀ ਨੇ ਪੋਥੀ ਲੈ ਕੇ ਉਹਦੇ ਉੱਪਰ ਆਪਣੇ ਹਸਤ ਕਮਲਾਂ ਨਾਲ ਲਿਖਿਆ, ਆਬੇ ਹਵਾ ਪੁਰ ਸ਼ੁੱਧ ਹੈ ਚੂੰ ਜਾਮਿਓ, ਜ਼ਿੰਦਗੀ ਨਾਮੈ ਸ਼ੂਧੇ ਜਾ ਨਾਮਿਓ। ਇਹ ਜਾਮ ਅੰਮ੍ਰਿਤ ਨਾਲ ਭਰ ਗਿਆ, ਇਹਦਾ ਨਾਮ ਹੁਣ ਜ਼ਿੰਦਗੀ ਨਾਮਾ ਹੋ ਗਿਆ। ਭਾਈ ਸਾਹਿਬ ਦੀ ਰਚਨਾ ਵਿੱਚ ਬੰਦਗੀ ਜਾਂ ਸਿਮਰਨ ਦੀ ਮਹਿਮਾ ਦੱਸੀ ਗਈ ਸੀ। ਵਿਚਾਰ ਗੁਰਮਤਿ ਦੇ ਅਨੁਕੂਲ ਅਤੇ ਗੁਰਬਾਣੀ ਦੇ ਆਸ਼ੇ ਦੇ ਅਨੁਸਾਰ ਸਨ। ਇਹਨਾਂ ਨੂੰ ਪੜ੍ਹ ਕੇ ਮਨ ਵਿੱਚ ਹੁਲਾਸ ਜਾਗਦਾ ਸੀ। ਸਤਿਗੁਰਾਂ ਨੇ ਇਹਦਾ ਨਾਮ ਜ਼ਿੰਦਗੀ ਨਾਮਾ ਧਰਿਆ। ਇਹਦੇ ਆਸ਼ੇ ਨੂੰ ਅਮਲ ਵਿੱਚ ਲਿਆਉਣ ਨਾਲ ਰੂਹਾਨੀ ਜ਼ਿੰਦਗੀ ਹਾਸਲ ਹੋਵੇਗੀ। ਭਾਈ ਸਾਹਿਬ ਨੂੰ ਆਪਣੀਆਂ ਮਿਹਰਾਂ ਨਾਲ ਨਿਹਾਲ ਕਰਕੇ ਸਾਹਿਬ ਜੀ ਨੇ ਦਰੋਗਾ ਜੀ ਵੱਲ ਨਜ਼ਰ ਕੀਤੀ ਅਤੇ ਸੁੱਖ ਸਾਂਦ ਪੁੱਛੀ। ਮੀਰ ਹੁਰੀਂ ਭੇਟਾ ਅੱਗੇ ਰੱਖ ਕੇ ਚਰਨਾਂ ਤੇ ਢਹਿ ਪਏ। ਗੁਰੂ ਜੀ ਨੇ ਪਿਆਰ ਨਾਲ ਪਿੱਠ ਤੇ ਹੱਥ ਫੇਰਿਆ, ਹੱਸ ਕੇ ਪੁੱਛਿਆ, ਮੀਰ ਜੀ, ਤੁਸੀਂ ਮੁਰਸ਼ਿਦ ਕਿਹਨੂੰ ਧਾਰਿਆ? ਗੁਰੂ ਮੰਤਰ ਕਿਹਦੇ ਪਾਸੋਂ ਲਿਆ? ਮੀਰ ਹੁਰਾਂ ਨੇ ਅਦਬ ਨਾਲ ਸਿਰ ਨਿਵਾ ਕੇ ਉੱਤਰ ਦਿੱਤਾ, ਜੀ ਮੇਰੇ ਮੁਰਸ਼ਿਦ ਇਹ ਭਾਈ ਨੰਦ ਲਾਲ ਜੀ ਹਨ, ਮੈਂ ਇਹਨਾਂ ਦਾ ਮੁਰੀਦ ਹਾਂ, ਇਹਨਾਂ ਪਾਸੋਂ ਗੁਰੂ ਮੰਤਰ ਲਿਆ। ਭਾਈ ਆਲਮ ਸਿੰਘ ਨੇ ਉਸੇ ਵੇਲੇ ਸਤਿਗੁਰਾਂ ਦੀ ਹਜ਼ੂਰੀ ਵਿੱਚ ਖੜ੍ਹੇ ਸਨ। ਉਹਨਾਂ ਨੂੰ ਇਹ ਗੱਲ ਬੜੀ ਬੁਰੀ ਭਾਸੀ। ਉਹ ਮੀਰ ਹੁਰਾਂ ਨੂੰ ਕਹਿਣ ਲੱਗੇ, ਮੀਰ ਸਾਹਿਬ, ਤੁਸੀਂ ਗੁਰੂ ਸਾਹਿਬ ਜੀ ਦੀ ਬੇਅਦਬੀ ਕੀਤੀ ਹੈ। ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਤੁਸੀਂ ਉਹਨਾਂ ਦੇ ਇੱਕ ਸੇਵਕ ਨੂੰ ਮੁਰਸ਼ਿਦ ਆਖਿਆ। ਸਤਿਗੁਰਾਂ ਤੋਂ ਬਿਨਾਂ ਕੋਈ ਹੋਰ ਕਾਲਮ ਮੁਰਸ਼ਿਦ ਨਹੀਂ। ਇਹ ਸੁਣ ਕੇ ਮੀਰ ਹੋਰੀਂ ਚੁੱਪ ਰਹੇ। ਫਿਰ ਸਾਹਿਬ ਜੀ ਨੇ ਉਹਦੇ ਮਨ ਦੀ ਧਾਰਨਾ ਨੂੰ ਜਾਣ ਕੇ ਆਲਮ ਸਿੰਘ ਨੂੰ ਆਖਿਆ, ਆਲਮ ਸਿੰਘ, ਅਜਿਹੇ ਬਚਨ ਨਾ ਆਖੋ, ਤੁਹਾਨੂੰ ਪਤਾ ਨਹੀਂ ਭਾਈ ਨੰਦ ਲਾਲ ਨੇ ਸਾਨੂੰ ਜਾਣ ਲਿਆ, ਆਪਣੇ ਅੰਦਰ ਵਸਾ ਲਿਆ, ਅਸਾਂ ਇਸ ਨੂੰ ਗੁਰਮੁਖ ਗੁਰੂ ਪਦ ਬਖਸ਼ਿਆ। ਗੁਰੂ ਸਾਹਿਬ ਦੇ ਬਚਨ ਸੁਣ ਕੇ ਭਾਈ ਨੰਦ ਲਾਲ ਦੇ ਨੈਣ ਜੁੜ ਗਏ, ਅੱਖਾਂ ਵਿੱਚ ਜਲ ਧਾਰਾ ਵਹਿ ਤੁਰੀ, ਬੁੱਲ੍ਹ ਆਪੇ ਤੋਂ ਆਪ ਸਤਿਗੁਰਾਂ ਦੀ ਮਹਿਮਾ ਉਚਾਰਨ ਲੱਗੇ। ਸਾਰੀ ਸੰਗਤ ਉਹਨਾਂ ਵੱਲ ਤੱਕ ਤੱਕ ਹੈਰਾਨ ਹੋਣ ਲੱਗੀ। ਅਨੰਦਪੁਰ ਦੀ ਸ਼ੋਭਾ ਦਿਨ ਬ ਦਿਨ ਵੱਧ ਰਹੀ ਸੀ। ਦੂਰ ਦੂਰ ਤੋਂ ਧਨੀ ਸਿੱਖ ਦਰਸ਼ਨਾਂ ਲਈ ਆਉਂਦੇ, ਇੱਥੇ ਹੀ ਵਸ ਜਾਂਦੇ। ਕਈ ਸਰਦੇ ਪੁਰਦੇ ਸਿੱਖਾਂ ਨੇ ਆਪਣੇ ਆਪਣੇ ਡੇਰਿਆਂ ਵਿੱਚ ਲੰਗਰ ਲਾਤੇ, ਜਿੱਥੇ ਗਰੀਬ ਗੁਰਬੇ ਨੂੰ ਭੋਜਨ ਛਕਾਇਆ ਜਾਂਦਾ। ਇਸ ਪ੍ਰਕਾਰ ਗੁਰੂ ਦੀ ਨਗਰੀ ਵਿੱਚ ਕੋਈ ਜੀਅ ਵੀ ਭੁੱਖਾ ਨਾ ਰਹਿੰਦਾ। ਇਹਨਾਂ ਲੰਗਰਾਂ ਦੀ ਚਰਚਾ ਸਾਰੇ ਨਗਰ ਵਿੱਚ ਹੋਣ ਲੱਗੀ।
ਸਤਿਗੁਰਾਂ ਪਾਸ ਵੀ ਇਹ ਗੱਲ ਪਹੁੰਚੀ ਕਿ ਨਗਰ ਵਿੱਚ ਬਹੁਤ ਸਾਰੇ ਸਿੱਖਾਂ ਨੇ ਬੜੇ ਵੱਡੇ ਵੱਡੇ ਲੰਗਰ ਲਾਏ ਹੋਏ ਨੇ, ਜਿੱਥੇ ਲੋੜਵੰਦਾਂ ਨੂੰ ਅੰਨ ਪਾਣੀ ਛਕਾਇਆ ਜਾਂਦਾ ਹੈ। ਇਹਨਾਂ ਲੰਗਰਾਂ ਦੀ ਸ਼ੋਭਾ ਸੁਣ ਕੇ ਸਤਿਗੁਰੂ ਜੀ ਨੇ ਇਹਨਾਂ ਦੇ ਪ੍ਰਬੰਧ ਅਤੇ ਕਾਰਜ ਦੀ ਪਰਖ ਕਰਨ ਦਾ ਵਿਚਾਰ ਕੀਤਾ। ਇੱਕ ਦਿਨ ਆਪ ਜੀ ਨੇ ਇੱਕ ਬੜੇ ਗਰੀਬ ਅਤੇ ਨਿਮਾਣੇ ਜਿਹੇ ਸਿੱਖ ਦਾ ਵੇਸ ਧਾਰਨ ਕੀਤਾ, ਨਗਰ ਵੱਲ ਚੱਲ ਪਏ। ਪਹਿਲਾਂ ਆਪ ਇੱਕ ਸਿੱਖ ਦੇ ਡੇਰੇ ਤੇ ਗਏ, ਆਖਿਆ ਸਾਨੂੰ ਬੜੀ ਭੁੱਖ ਲੱਗੀ ਆ, ਭੋਜਨ ਦਿਓ। ਉਹਨੇ ਆਖਿਆ ਥੋੜ੍ਹਾ ਚਿਰ ਬੈਠੋ, ਭੋਜਨ ਤਿਆਰ ਹੋ ਰਿਹਾ, ਬਣ ਜਾਣ ਤੇ ਮਿਲ ਜਾਏਗਾ। ਤਦ ਆਪ ਉਥੋਂ ਚੱਲ ਪਏ, ਦੂਜੇ ਡੇਰੇ ਤੇ ਪਹੁੰਚੇ, ਭੁੱਖ ਦਾ ਵਾਸਤਾ ਪਾ ਕੇ ਭੋਜਨ ਮੰਗਿਆ। ਡੇਰੇ ਵਾਲੇ ਨੇ ਆਖਿਆ ਦਾਲ ਭਾਜੀ ਰਿੱਝਣ ਵਾਲੀ ਆ, ਮੁੜ ਆ ਕੇ ਭੋਜਨ ਲੈ ਲੈਣਾ। ਹੁਣ ਆਪ ਜੀ ਤੀਸਰੇ ਸਿੱਖ ਦੇ ਡੇਰੇ ਗਏ, ਭੁੱਖ ਦਾ ਨਾਂ ਲੈਂਦੇ ਹੋਏ ਭੋਜਨ ਦੇਣ ਲਈ ਆਖਿਆ। ਜਵਾਬ ਮਿਲਿਆ ਕਿ ਅਜੇ ਆਨੰਦ ਸਾਹਿਬ ਦਾ ਪਾਠ ਰਹਿੰਦਾ, ਥੋੜ੍ਹਾ ਚਿਰ ਠਹਿਰ ਕੇ ਲੈ ਲੈਣਾ। ਫਿਰ ਆਪ ਉੱਥੋਂ ਵੀ ਚੱਲ ਪਏ, ਚੌਥੇ ਸਿੱਖ ਦੇ ਡੇਰੇ ਗਏ, ਭੋਜਨ ਦੀ ਇੱਛਾ ਰੱਖੀ, ਉੱਥੋਂ ਉੱਤਰ ਮਿਲਿਆ ਗੁਰੂ ਨੂੰ ਭੋਗ ਲਵਾ ਕੇ ਲੰਗਰ ਵਰਤੇਗਾ। ਪੰਜਵੇਂ ਡੇਰੇ ਤੇ ਜਾ ਕੇ ਪ੍ਰਸ਼ਾਦ ਮੰਗਿਆ, ਉਹਨੇ ਆਖਿਆ ਬੈਠ ਜਾਓ, ਅਜੇ ਸੰਗਤ ਜੁੜੀ ਨਹੀਂ, ਸਾਰੀ ਸੰਗਤ ਆ ਜਾਏਗੀ, ਫੇਰ ਪ੍ਰਸ਼ਾਦ ਵਰਤਾਵਾਂਗੇ। ਜਦੋਂ ਆਪ ਜੀ ਸਾਰੇ ਲੰਗਰ ਭੌਂ ਗਏ, ਕਿਤੋਂ ਵੀ ਪ੍ਰਸ਼ਾਦਾ ਨਾ ਮਿਲਿਆ, ਆਪ ਜੀ ਭਾਈ ਨੰਦ ਲਾਲ ਦੇ ਡੇਰੇ ਪਹੁੰਚੇ। ਭਾਈ ਸਾਹਿਬ ਹਰ ਇੱਕ ਸਿੱਖ ਨੂੰ ਗੁਰੂ ਦਾ ਰੂਪ ਮੰਨਦੇ ਸਨ। ਆਪ ਨੇ ਉੱਠ ਕੇ ਗੁਰੂ ਜੀ ਦਾ ਸਤਿਕਾਰ ਕੀਤਾ, ਆਉਣ ਦਾ ਕਾਰਨ ਪੁੱਛਿਆ। ਗੁਰੂ ਜੀ ਆਂਹਦੇ ਸਾਨੂੰ ਬੜੀ ਭੁੱਖ ਲੱਗੀ ਆ, ਅਸੀਂ ਪ੍ਰਸ਼ਾਦਾ ਛਕਣ ਦੇ ਵਿਚਾਰ ਨਾਲ ਤੁਹਾਡੇ ਕੋਲ ਆਏ ਹਾਂ। ਇਹ ਸੁਣ ਕੇ ਭਾਈ ਸਾਹਿਬ ਛੇਤੀ ਨਾਲ ਲੰਗਰ ਵਿੱਚ ਗਏ, ਭੋਜਨ ਦਾ ਕੱਚਾ ਸਮਾਨ ਆਟਾ, ਦਾਲ, ਘਿਓ, ਲੂਣ ਆਦਿ ਲਿਆ ਕੇ ਅੱਗੇ ਰੱਖਤਾ। ਹੱਥ ਜੋੜ ਕੇ ਨਿਮਰਤਾ ਨਾਲ ਬੇਨਤੀ ਕੀਤੀ, ਇਸ ਵੇਲੇ ਇਹੋ ਹਾਜ਼ਰ ਹੈ, ਜੇਕਰ ਥੋੜ੍ਹਾ ਚਿਰ ਬੈਠ ਜਾਓ, ਲੰਗਰ ਤਿਆਰ ਹੋ ਰਿਹਾ, ਪੱਕਾ ਭੋਜਨ ਲੈ ਲੈਣਾ। ਭਾਈ ਨੰਦ ਲਾਲ ਦੀ ਨਿਮਰਤਾ ਅਧੀਨਗੀ ਵਾਲਾ ਵਰਤਾਓ ਵੇਖ ਕੇ ਸਤਿਗੁਰ ਜੀ ਬੜੇ ਪ੍ਰਸੰਨ ਹੋਏ। ਆਪ ਜੀ ਨੇ ਭਾਈ ਨੰਦ ਲਾਲ ਦਾ ਲਿਆਂਦਾ ਕੱਚਾ ਭੋਜਨ ਲੈ ਲਿਆ ਤੇ ਆਪਣੇ ਸਥਾਨ ਤੇ ਪਰਤ ਆਏ। ਦੂਜੇ ਦਿਨ ਦੀਵਾਨ ਵਿੱਚ ਜਦੋਂ ਫਿਰ ਸਿੱਖਾਂ ਨੇ ਲੰਗਰ ਦੀ ਚਰਚਾ ਛਿੜੀ, ਸਤਿਗੁਰ ਜੀ ਦੱਸਿਆ ਵੀ ਕੱਲ੍ਹ ਅਸੀਂ ਆਪ ਵੇਸ ਬਦਲ ਕੇ ਸਾਰੇ ਲੰਗਰਾਂ ਵਿੱਚ ਗਏ ਸਾਂ, ਪਰ ਕਿਸੇ ਥਾਂ ਤੇ ਵੀ ਸਾਨੂੰ ਲੰਗਰ ਤਿਆਰ ਨਹੀਂ ਮਿਲਿਆ। ਹਰ ਜਗ੍ਹਾ ਠਹਿਰ ਕੇ ਆਉਣ ਲਈ ਆਖਿਆ ਗਿਆ। ਫਿਰ ਜਦੋਂ ਅਸੀਂ ਭਾਈ ਨੰਦ ਲਾਲ ਦੇ ਡੇਰੇ ਤੇ ਗਏ, ਉਹਨੇ ਜੋ ਕੁਝ ਵੀ ਲੰਗਰ ਵਿੱਚ ਪਿਆ ਸੀ ਝਟਪਟ ਲਿਆ ਕੇ ਸਾਡੇ ਅੱਗੇ ਰੱਖਤਾ।
ਇਹੀ ਆਦਰਸ਼ ਸਿੱਖੀ ਹੈ। ਜਿਹੜਾ ਸਿੱਖ ਕਿਸੇ ਨੂੰ ਭੁੱਖਾ ਵੇਖ ਕੇ ਜੋ ਕੁਝ ਸਰੇ ਬਣੇ ਹਾਜ਼ਰ ਕਰ ਦਿੰਦਾ, ਖਾਲੀ ਨਹੀਂ ਮੋੜਦਾ, ਉਹੀ ਸਿੱਖ ਸਾਨੂੰ ਪਿਆਰਾ, ਸਾਡੀ ਪ੍ਰਸੰਨਤਾ ਲੈਂਦਾ। ਭੁੱਖੇ ਨੂੰ ਅੰਨ ਦੇਣ ਲਈ ਕੋਈ ਸਮਾਂ ਨਹੀਂ ਵਿਚਾਰਨਾ ਚਾਹੀਦਾ। ਜਦੋਂ ਕਿਸੇ ਨੂੰ ਭੁੱਖਾ ਵੇਖੋ, ਭਾਵੇਂ ਉਹ ਉੱਚੀ ਜਾਤ ਦਾ ਭਾਵੇਂ ਨੀਵੀਂ ਜਾਤ ਦਾ, ਤੁਰੰਤ ਭੋਜਨ ਦਿਓ। ਅੰਨ ਦਾਨ ਦਾ ਫਲ ਸਭ ਪ੍ਰਕਾਰ ਦੇ ਦਾਨਾਂ ਨਾਲੋਂ ਉੱਚਾ ਹੈ, ਕਿਉਂ ਜੋ ਅੰਨ ਦੇ ਦਾਨ ਨਾਲ ਕਿਸੇ ਜੀਵ ਦੇ ਪ੍ਰਾਣ ਬਚਦੇ। ਸਤਿਗੁਰੂ ਜੀ ਦੇ ਬਚਨ ਸੁਣ ਕੇ ਸਾਰੇ ਸਿੱਖ ਸਾਵਧਾਨ ਹੋ ਗਏ। ਸਭ ਨੇ ਨਿਸ਼ਚਾ ਧਾਰ ਲਿਆ, ਅੱਗੇ ਤੋਂ ਦਿਨ ਰਾਤ ਚੌਵੀ ਘੰਟੇ ਲੰਗਰ ਤਿਆਰ ਰੱਖਿਆ ਕਰਾਂਗੇ, ਤਾਂ ਕਿ ਜਿਸ ਵੇਲੇ ਵੀ ਕੋਈ ਭੋਜਨ ਵਾਸਤੇ ਲੰਗਰ ਵਿੱਚ ਆਵੇ, ਉਹਨੂੰ ਉਸੇ ਪਲ ਭੋਜਨ ਮਿਲ ਜਾਵੇ ਅਤੇ ਭੁੱਖਾ ਵਾਪਸ ਨਾ ਪਰਤਣਾ ਪਵੇ। ਸਿਆਲ ਦੀ ਰੁੱਤ ਬੀਤੀ, ਫੱਗਣ ਦਾ ਮਹੀਨਾ ਚੜ੍ਹਿਆ। ਸਤਿਗੁਰੂ ਜੀ ਨੇ ਆਪਣੇ ਭੰਡਾਰੀ ਨੂੰ ਸੱਦਿਆ, ਆਗਿਆ ਕੀਤੀ, ਸਾਡਾ ਸੰਗਤ ਨਾਲ ਹੋਲੀਆਂ ਖੇਡਣ ਦਾ ਮਨ ਹੈ। ਇਸ ਮਤਲਬ ਲਈ ਗੁਲਾਲ ਅਤੇ ਦੂਜੇ ਹਰ ਪ੍ਰਕਾਰ ਦੇ ਰੰਗ ਆਦਿ ਮੰਗਵਾ ਦਿਓ। ਜਦੋਂ ਇਸ ਗੱਲ ਦਾ ਪਤਾ ਸਿੱਖਾਂ ਨੂੰ ਲੱਗਾ, ਉਹਨਾਂ ਦੇ ਅੰਦਰ ਭਾਰਾ ਉਤਸ਼ਾਹ ਪੈਦਾ ਹੋ ਗਿਆ। ਹਜ਼ਾਰਾਂ ਦੀ ਗਿਣਤੀ ਵਿੱਚ ਸਿੱਖ ਸੰਗਤ ਹੋਲੀਆਂ ਖੇਡਣ ਲਈ ਆ ਜੁੜੀ। ਭੰਡਾਰੀ ਨੇ ਗੁਰੂ ਜੀ ਦੀ ਆਗਿਆ ਅਨੁਸਾਰ ਹੋਲੀ ਦਾ ਸਾਰਾ ਸਮਾਨ ਇਕੱਤਰ ਕਰ ਦਿੱਤਾ। ਹੋਲੇ ਵਾਲੇ ਦਿਨ ਨੇਮ ਅਨੁਸਾਰ ਦੀਵਾਨ ਸਜਿਆ, ਰਾਗੀਆਂ ਨੇ ਕੀਰਤਨ ਕੀਤਾ, ਕੜਾਹ ਪ੍ਰਸ਼ਾਦ ਵਰਤਾਇਆ ਗਿਆ। ਇਸ ਤੋਂ ਬਾਅਦ ਸਾਰੀ ਸੰਗਤ ਹੋਲਾ ਮਨਾਉਣ ਦੇ ਚਾਅ ਨਾਲ ਇਕੱਠੀ ਹੋਈ। ਸਤਿਗੁਰਾਂ ਨੇ ਰੰਗ ਅਤੇ ਗੁਲਾਲ ਮੰਗਵਾਇਆ। ਹੋਲਾ ਖੇਡਣ ਦਾ ਆਰੰਭ ਆਪਣੇ ਹੱਥ ਨਾਲ ਕੀਤਾ। ਫਿਰ ਸੰਗਤਾਂ ਨੂੰ ਰੰਗ ਖੇਡਣ ਦੀ ਆਗਿਆ ਕੀਤੀ। ਸਿੱਖ ਉਤਸ਼ਾਹ ਨਾਲ ਸੁੱਕੇ ਗੁਲਾਲ ਦੀਆਂ ਮੁੱਠਾਂ ਭਰ ਭਰ ਕੇ ਇੱਕ ਦੂਜੇ ਤੇ ਸੁੱਟਣ ਲੱਗੇ, ਜਿਸ ਨਾਲ ਸਾਰਿਆਂ ਦੇ ਬਸਤਰ ਤੇ ਮੂੰਹ ਸਿਰ ਲਾਲੋ ਲਾਲ ਹੋ ਗਏ। ਫਿਰ ਪਾਣੀ ਵਿੱਚ ਘੋਲੇ ਹੋਏ ਰੰਗ ਦੀਆਂ ਪਿਚਕਾਰੀਆਂ ਚੱਲਣ ਲੱਗੀਆਂ। ਸਿੱਖ ਨਿਸ਼ਾਨੇ ਬੰਨ੍ਹ ਬੰਨ੍ਹ ਕੇ ਇੱਕ ਦੂਜੇ ਉੱਤੇ ਰੰਗ ਛੱਡਣ ਲੱਗੇ। ਸਾਰੇ ਤਰਲ ਰੰਗ ਨਾਲ ਸ਼ਰਾਬਰ ਤੇ ਲੱਥਪੱਥ ਹੋ ਗਏ। ਸੰਗਤਾਂ ਵਿੱਚ ਯੁੱਧ ਵਰਗਾ ਜੋਸ਼ ਭਰਿਆ ਹੋਇਆ ਸੀ। ਜਾਪਦਾ ਸੀ ਕਿ ਦੋ ਭਾਰੇ ਲਸ਼ਕਰ ਆਪਸ ਵਿੱਚ ਜੂਝ ਰਹੇ ਨੇ, ਇੱਕ ਦੂਜੇ ਨੂੰ ਲਹੂ ਨਾਲ ਨੁਹਾ ਰਹੇ ਨੇ। ਕਈ ਸਿੱਖਾਂ ਨੇ ਪ੍ਰੇਮ ਨਾਲ ਮਹਾਰਾਜ ਜੀ ਦੇ ਉੱਤੇ ਵੀ ਰੰਗ ਸੁੱਟਿਆ, ਜਿਸ ਨਾਲ ਆਪ ਜੀ ਦੇ ਸਫੈਦ ਬਸਤਰ, ਨੂਰੀ ਮੁਖੜਾ ਲਾਲ ਗੁਲਾਲ ਬਣ ਗਏ। ਤਦ ਸਾਹਿਬ ਜੀ ਨੇ ਵੀ ਪਿਚਕਾਰੀ ਸੰਭਾਲੀ। ਭਾਈ ਨੰਦ ਲਾਲ ਸਤਿਗੁਰੂ ਜੀ ਦੇ ਨੇੜੇ ਖੜ੍ਹੇ ਸਨ।
ਆਪ ਜੀ ਨੇ ਲਾਲ ਰੰਗ ਦੀ ਪਿਚਕਾਰੀ ਭਰ ਕੇ ਭਾਈ ਜੀ ਵੱਲ ਛੱਡੀ। ਸਤਿਗੁਰਾਂ ਦੇ ਪਵਿੱਤਰ ਹੱਥਾਂ ਨਾਲ ਆਪਣੇ ਉੱਤੇ ਰੰਗ ਪਿਆ ਵੇਖ ਕੇ ਧੰਨ ਭਾਗ ਜਾਣੇ। ਇਸ ਖੁਸ਼ੀ ਦੇ ਉਲਾਸ ਵਿੱਚ ਤਤਛਣ ਇੱਕ ਗਜ਼ਲ ਬਣਾ ਕੇ ਗੁਰੂ ਜੀ ਨੂੰ ਅਤੇ ਸੰਗਤ ਨੂੰ ਸੁਣਾਈ। ਗੁਲੇ ਹੋਲੀ ਬਬਾਗੇ ਦਹਿਰ ਈ ਬਿਸ਼ ਗੁਫਤ ਲਬੇ ਚੂੰ ਗੁੰਚੇ ਰਾਹ ਫਰਖੰਦੈ ਕਰਦ ਗੁਲਾਬੋ ਅਮੀਰੋ ਮੁਸ਼ਕੋ ਅਮੀਰੋ ਚੂੰ ਬਾਰਾਂ ਬਰਸੇ ਅੱਜ ਸੂ ਬਸੂ ਕਰਦ ਗੁਲਾਬੰ ਅਬਸ਼ਾਨੀਏ ਦਸਤੇ ਮੁਬਾਰਕ ਜ਼ਮੀਨੋ ਆਸਮਾਂ ਰਾ ਸੁਰਖਰੂ ਕਰਦ ਜਹੇ ਪਿਚਕਾਰੀਏ ਪੁਰ ਆਜ਼ ਪਿਚਕਾਰੀਏ ਪੁਰ ਜਾਫਰਾਨੀ ਕਿ ਹਰ ਬਰੰਗ ਰਾ ਖੁਸ਼ ਰੰਗ ਰੂ ਕਰਦ ਦੁਆਲੇਮ ਗਸਤ ਰੰਗੀ ਅਜ ਤੁਫੈਲਸ਼ ਚੋ ਸ਼ਾਹਣ ਜਾਮੈ ਰੰਗੀ ਦਰ ਗਲੂ ਕਰਦ ਕਸ ਕੋ ਦੀਦਾ ਦੀਦਾਰੇ ਮੁਕੱਦਸ ਮੁਰਾਦੇ ਉਮਰਾ ਹਾਸਲ ਨਿਕੋ ਕਰਦ ਸ਼ਵਦ ਕੁਰਬਾਨ ਖਾਗੇ ਸਾਧ ਸੰਗਤ ਦਿਲੇ ਗੋਇਆ ਹਾਮੀ ਰਾ ਆਰਜੂ ਕਰਦੇ। ਇਹ ਗਜ਼ਲ ਜਦੋਂ ਸੁਣਾਈ ਨਾ, ਫਿਰ ਇਹਦੇ ਅਰਥ ਕਰਕੇ ਹੋਲੀ ਦਾ ਗੁਲਾਬ ਇਸ ਸੰਸਾਰ ਵਿੱਚ ਖਿੜ ਪਿਆ। ਇਹਨੇ ਹਰ ਬੁੱਲ ਤੇ ਖਿੜਦੀ ਕਲਾ ਵਰਗੀ ਮੁਸਕਰਾਹਟ ਲੈ ਆਂਦੀ। ਗੁਲਾਬ ਅੰਬਰ ਕਸਤੂਰੀ ਦੀ ਚਾਰੇ ਪਾਸੇ ਬਰਖਾ ਹੋ ਰਹੀ। ਸਤਿਗੁਰਾਂ ਦੇ ਮੁਬਾਰਕ ਹੱਥਾਂ ਤੋਂ ਗੁਲਾਲ ਉੱਡ ਉੱਡ ਕੇ ਧਰਤੀ ਦੇ ਆਕਾਸ਼ ਨੂੰ ਲਾਲ ਰੰਗ ਵਿੱਚ ਰੰਗ ਰਿਹਾ। ਕੇਸਰੀ ਰੰਗ ਦੇ ਜਲ ਨਾਲ ਭਰੀ ਪਿਚਕਾਰੀ ਖੂਬ ਇਸ ਨੇ ਗੁਰੂ ਜੀ ਦੇ ਹੱਥਾਂ ਤੋਂ ਚੱਲ ਕੇ ਹਰ ਰੰਗ ਵੀਣੀ ਚਿਹਰੇ ਨੂੰ ਸੁੰਦਰ ਖੁਸ਼ਨੁਮਾ ਰੰਗ ਵਿੱਚ ਰੰਗ ਦਿੱਤਾ। ਸਤਿਗੁਰਾਂ ਦਾ ਸਦਕਾ ਅੱਜ ਦੋਵਾਂ ਜਹਾਨਾਂ ਨੂੰ ਰੰਗ ਲੱਗ ਗਿਆ। ਸੱਚੇ ਪਾਤਸ਼ਾਹ ਜੀ ਨੇ ਰੰਗ ਨਾਲ ਸ਼ਰਾਬੋਰ ਬਸਤਰ ਗਲ ਵਿੱਚ ਪਹਿਨਿਆ ਹੋਇਆ। ਜਿਸ ਪ੍ਰਾਣੀ ਨੇ ਪਵਿੱਤਰ ਦੀਦਾਰ ਪਾਏ ਨੇ, ਉਸ ਨੇ ਜਾਣੋ ਜੀਵਨ ਦੀ ਮੁਰਾਦ ਤਾਂ ਲਈ ਹੈ। ਮੈਂ ਸਾਧ ਸੰਗਤ ਦੇ ਪੈਰਾਂ ਦੀ ਧੂੜ ਤੋਂ ਵਾਰੀ-ਵਾਰੀ ਜਾ ਰਿਹਾ। ਗੋਇਆ ਭਾਵ ਨੰਦ ਲਾਲ ਦਾ ਦਿਲ ਇਸ ਮੁਬਾਰਕ ਘੜੀ ਦੀ ਕਾਮਨਾ ਕਰ ਰਿਹਾ ਹੈ। ਦਿਲੇ ਗੋਇਆ ਹਮੀਰਾ ਆਰਜੂ ਕਰਜੇ।
ਸਤਿਗੁਰੂ ਜੀ ਨੇ ਜਦੋਂ ਇਹ ਮੌਕੇ ਅਤੇ ਸਮੇਂ ਦੇ ਮੁਤਾਬਕ ਗਜ਼ਲ ਸੁਣੀ, ਆਪ ਬੜੇ ਪ੍ਰਸੰਨ ਹੋਏ। ਆਪ ਜੀ ਨੇ ਇਹਨੂੰ ਦੀਵਾਨ ਏ ਗੋਇਆ ਦਾ ਨਾਂ ਦਿੱਤਾ। ਹੋਲੇ ਦੀ ਖੇਡ ਸਮਾਪਤ ਹੋਈ। ਸਤਿਗੁਰੂ ਜੀ ਸੰਗਤ ਨੂੰ ਲੈ ਕੇ ਆਪਣੇ ਪਿਤਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਥਾਨ ਦਮਦਮਾ ਸਾਹਿਬ ਆ ਗਏ। ਆਪ ਜੀ ਸਿੰਘਾਸਣ ਤੇ ਬਿਰਾਜ ਗਏ। ਉਸ ਵੇਲੇ ਸੰਗਤ ਵਿੱਚ ਕੁਝ ਹਿਲਜੁਲ ਪੈਦਾ ਹੋਈ, ਹੈਰਾਨੀ ਦੇ ਹਾਸੇ ਦੀਆਂ ਆਵਾਜ਼ਾਂ ਉੱਠੀਆਂ। ਇੰਨੇ ਨੂੰ ਭਾਈ ਸੁਥਰਾ ਆਪਣੇ ਸਰੀਰ ਉੱਤੇ ਕਾਲਖ ਮਲੀ ਵਿਕਰਾਲ ਰੂਪ ਬਣਾਈ ਸਤਿਗੁਰਾਂ ਦੇ ਸਨਮੁਖ ਆ ਖੜਾ ਹੋਇਆ। ਮਹਾਰਾਜ ਜੀ ਦੀ ਪਰਿਕਰਮਾ ਕਰਨ ਲੱਗਾ। ਗੁਰੂ ਜੀ ਸੁਥਰੇ ਨੂੰ ਇਸ ਹਾਸੇ ਭਰੀ ਅਵਸਥਾ ਵਿੱਚ ਵੇਖ ਕੇ ਮੁਸਕਰਾਏ ਅਤੇ ਉਹਨੂੰ ਆਪਣੇ ਕੋਲ ਬੁਲਾ ਕੇ ਪੁੱਛਿਆ ਕਿ ਭਾਈ ਤੂੰ ਇਹ ਕੀ ਸਵਾਂਗ ਬਣਾਇਆ, ਕਿਉਂ ਬਣਾਇਆ? ਸੁਥਰਾ ਹੱਥ ਜੋੜ ਕੇ ਬੋਲਿਆ, ਸੱਚੇ ਪਾਤਸ਼ਾਹ, ਇਸ ਸਮੇਂ ਆਪ ਅਤੇ ਆਪ ਜੀ ਦੀ ਸੰਗਤ ਬੜੀ ਸੁੰਦਰ ਅਤੇ ਸ਼ੋਭਨੀਕ ਵਿਖਾਈ ਦੇ ਰਹੀ ਹੈ। ਇਹਨੂੰ ਕਿਸੇ ਮੰਦਬੁੱਧੀ ਪਹਾੜੀਏ ਦੀ ਮਾੜੀ ਨਜ਼ਰ ਨਾ ਲੱਗ ਜਾਵੇ, ਇਸ ਕਰਕੇ ਮੈਂ ਆਪਣਾ ਸਰੀਰ ਕਾਲਾ ਕੀਤਾ ਤਾਂ ਕਿ ਨਜ਼ਰ ਲਾਉਣ ਵਾਲੇ ਦਾ ਮੂੰਹ ਕਾਲਾ ਹੋ ਜੇ। ਜਿਵੇਂ ਮਾਂ ਆਪਣੇ ਬੱਚੇ ਨੂੰ ਬਣਾ ਸਵਾਰ ਕੇ ਉਹਦੇ ਮੱਥੇ ਤੇ ਕਾਲਾ ਟਿੱਕਾ ਲਾ ਦਿੰਦੀ ਕਿ ਉਹਨੂੰ ਕਿਸੇ ਦੀ ਮੰਦੀ ਨਜ਼ਰ ਨਾ ਲੱਗ ਜਾਏ। ਜਿਸ ਪ੍ਰਕਾਰ ਕੋਈ ਆਦਮੀ ਸੁੰਦਰ ਭਵਨ ਬਣਵਾ ਕੇ ਉਹਦੇ ਬੂਹੇ ਉੱਤੇ ਕਾਲੀ ਹਾਂਡੀ ਲਟਕਾ ਦਿੰਦਾ ਜੋ ਭੈੜੀ ਨਜ਼ਰ ਤੋਂ ਬਚਿਆ ਰਵੇ, ਇਸੇ ਪ੍ਰਕਾਰ ਮੈਂ ਆਪ ਜੀ ਨੂੰ ਅਤੇ ਸੰਗਤ ਨੂੰ ਮੰਦੀ ਦ੍ਰਿਸ਼ਟੀ ਤੋਂ ਬਚਾਉਣ ਲਈ ਆਪਣਾ ਸਰੀਰ ਕਾਲਖ ਨਾਲ ਕਾਲਾ ਕੀਤਾ। ਜੇਕਰ ਕੋਈ ਆਪ ਜੀ ਵੱਲ ਜਾਂ ਸੰਗਤ ਵੱਲ ਬੁਰੀ ਨਜ਼ਰ ਨਾਲ ਤੱਕੇਗਾ, ਉਹ ਨਜ਼ਰ ਸੰਗਤ ਨੂੰ ਨਹੀਂ, ਮੈਨੂੰ ਲੱਗ ਜਾਏਗੀ। ਭਾਈ ਸੁਥਰੇ ਦੀਆਂ ਗੱਲਾਂ ਸੁਣ ਕੇ ਮਹਾਰਾਜ ਜੀ ਬੜੇ ਪ੍ਰਸੰਨ ਹੋਏ। ਉਹਨਾਂ ਨੇ ਫਰਮਾਇਆ ਵੀ ਭਾਈ ਸੁਥਰੇ ਦੇ ਵਿਚਾਰ ਬੜੇ ਉੱਤਮ, ਸ਼ੁਭ ਅਤੇ ਪਰਉਪਕਾਰ ਭਰੇ ਹਨ। ਇਹਨੇ ਸਾਡੀ ਸੰਗਤ ਦਾ ਭਲਾ ਲੋਚਿਆ, ਇਹਨੂੰ ਅਕਾਲ ਪੁਰਖ ਦੀਆਂ ਖੁਸ਼ੀਆਂ ਪ੍ਰਾਪਤ ਹੋਣ। ਫਿਰ ਆਪ ਜੀ ਨੇ ਸੁਥਰੇ ਸ਼ਾਹ ਨੂੰ ਮੂੰਹ ਮੰਗਿਆ ਇਨਾਮ ਦੇ ਕੇ ਵਿਦਿਆ ਕੀਤਾ। ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਦੇਸ਼ ਰਟਨ ਕਰਦੇ ਹੋਏ ਪੂਰਬ ਭਾਰਤ ਦੇ ਨਗਰਾਂ ਵੱਲ ਵੀ ਫੇਰੀ ਪਾਈ ਸੀ।
ਉਹਨਾਂ ਤੋਂ ਬਾਅਦ ਨੌਵੇਂ ਸਤਿਗੁਰੂ ਤੇਗ ਬਹਾਦਰ ਜੀ ਬਿਹਾਰ, ਬੰਗਾਲ, ਅਸਾਮ ਦੀ ਯਾਤਰਾ ਲਈ ਨਿਕਲੇ ਸਨ। ਇਹਨਾਂ ਯਾਤਰਾਵਾਂ ਦਾ ਸਦਕਾ ਉਧਰ ਸਿੱਖੀ ਦਾ ਭਾਰੀ ਪ੍ਰਚਾਰ ਹੋਇਆ। ਵੱਡੀ ਗਿਣਤੀ ਵਿੱਚ ਗੁਰੂ ਘਰ ਦੇ ਸ਼ਰਧਾਲੂ ਸਿੱਖ ਕਾਂਸ਼ੀ, ਗਾਜੀਪੁਰ, ਮਿਰਜ਼ਾਪੁਰ, ਰਾਜਮਹਿਲ, ਪਟਨਾ, ਫਰਖਾਬਾਦ, ਮਕਸੂਦਾਬਾਦ, ਢਾਕਾ, ਕਾਮਰੂਪ ਆਦਿ ਨਗਰਾਂ ਵਿੱਚ ਰਹਿੰਦੇ ਸਨ। ਇਹ ਸਿੱਖ ਸਮੇਂ-ਸਮੇਂ ਦੇ ਸਤਿਗੁਰਾਂ ਦੇ ਦਰਸ਼ਨ ਕਰਨ ਲਈ ਅਨੰਦਪੁਰ ਆਇਆ ਕਰਦੇ ਸਨ। ਪੂਰਬ ਦੇ ਇਹਨਾਂ ਨਗਰਾਂ ਦੀ ਸਿੱਖ ਸੰਗਤ ਪਾਸੋਂ ਕਾਰ ਭੇਟਾ ਇਕੱਠੀ ਕਰਨ ਲਈ ਗੁਰੂ ਜੀ ਵੱਲੋਂ ਦੋ ਮਸੰਦ ਨਿਯਤ ਕੀਤੇ ਹੋਏ ਸਨ। ਮਈਆ ਅਤੇ ਚਈਆ ਇਹਨਾਂ ਦੇ ਨਾਂ ਸਨ। ਇਹ ਦੋਵੇਂ ਬਲਾਕੀ ਮਸੰਦ ਦੇ ਪੁੱਤਰ ਨੇ। ਮਈਆ ਤੇ ਚਈਆ ਬੜੇ ਲੋਭੀ, ਆਚਰਣਹੀਣ ਸਨ। ਉਹ ਜਿਹੜੀ ਕਾਰ ਭੇਟ ਸੰਗਤ ਪਾਸੋਂ ਇਕੱਠੀ ਕਰਦੇ, ਉਹਦਾ ਅੱਧਿਓਂ ਬਹੁਤਾ ਭਾਗ ਆਪ ਰੱਖ ਲੈਂਦੇ, ਕੋਈ ਥੋੜੀ ਗੁਰੂ ਦੇ ਖਜ਼ਾਨੇ ਵਿੱਚ ਜਮ੍ਹਾਂ ਕਰਾ ਦਿੰਦੇ। ਇਸ ਕਾਰ ਭੇਟ ਦੀ ਚੋਰੀ ਨਾਲ ਉਹ ਬੜੇ ਧਨਵਾਨ ਬਣ ਗਏ ਸਨ ਤੇ ਧਨ ਦੇ ਨਾਲ ਉਹਨਾਂ ਦੇ ਅੰਦਰ ਵੱਡਾ ਹੰਕਾਰ ਆ ਗਿਆ ਸੀ। ਉਹ ਬੜੇ ਚਰਿੱਤਰਹੀਣ ਹੋ ਗਏ ਸਨ। ਤੇ ਇੱਕ ਵਾਰ ਢਾਕੇ ਤੋਂ ਸੰਗਤ ਗੁਰੂ ਜੀ ਦੇ ਦਰਸ਼ਨਾਂ ਲਈ ਅਨੰਦਪੁਰ ਆਈ। ਉਸ ਵਿੱਚ ਇੱਕ ਬੜਾ ਧਨੀ ਸਿੱਖ ਵੀ ਸੀ। ਉਹਨੇ ਬਾਦਲੇ ਦਾ ਇੱਕ ਥਾਨ ਗੁਰੂ ਜੀ ਦੀ ਭੇਟਾ ਕੀਤਾ। ਉਹ ਸੁੰਦਰ ਤੇ ਵਿਚਿੱਤਰ ਕੱਪੜੇ ਨੂੰ ਵੇਖ ਕੇ ਮਹਾਰਾਜ ਜੀ ਅਤੇ ਦੀਵਾਨ ਵਿੱਚ ਜੁੜੀ ਸੰਗਤ ਬੜੀ ਪ੍ਰਸੰਨ ਹੋਈ। ਇਸ ਤਰ੍ਹਾਂ ਸੰਗਤਾਂ ਮਹਾਰਾਜ ਜੀ ਵਾਸਤੇ ਅਲੌਕਿਕ ਭੇਟਾਵਾਂ ਲੈ ਕੇ ਆਉਂਦੀਆਂ, ਸਤਿਗੁਰਾਂ ਦੇ ਦਰਸ਼ਨ ਪਾ ਕੇ ਮਹਾਰਾਜ ਜੀ ਤੋਂ ਖੁਸ਼ੀਆਂ ਦੇ ਖਜ਼ਾਨੇ ਤੇ ਮਿਹਰਾਂ ਦੀਆਂ ਦਾਤਾਂ ਪ੍ਰਾਪਤ ਕਰਦੀਆਂ। ਬੋਲਣਾ ਜੀ ਸਤਨਾਮ ਸ਼੍ਰੀ ਵਾਹਿਗੁਰੂ। ਅੱਜ ਦੇ ਸ਼ਬਦ ਵਿੱਚ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ, ਸਤਿਗੁਰ ਜੀ ਬਖਸ਼ਣ ਯੋਗ ਹਨ, ਬਖਸ਼ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹੱਲਾ ਤੀਜਾ।